ਕੀ modi ਸਰਕਾਰ ਸਿੰਧੂ ਨਦੀ ਦਾ ਪਾਣੀ ਰੋਕ ਸਕਦੀ ਆ? ਜੇਕਰ ਸਿੰਧੂ ਨਦੀ ਦਾ ਪਾਣੀ ਰੋਕ ਲਿਆ ਤਾਂ ਪਾਕਿਸਤਾਨ ਤੇ ਭਾਰਤ ਵਿਚਕਾਰ ਕੀ ਯੁੱਧ ਲੱਗੂਗਾ? ਹੋ ਸਕਦਾ ਸਿੰਧੂ ਨਦੀ ਦਾ ਪਾਣੀ ਰੋਕ ਕੇ modi ਸਰਕਾਰ ਆਪਣੇ ਦੇਸ਼ ਲਈ ਖਤਰਾ ਪੈਦਾ ਕਰ ਲਵੇ। ਉੱਨੀ ਸੌ ਸੱਠ ਵਿੱਚ ਹੋਇਆ ਸਿੰਧੂ ਜਲ ਸਮਝੌਤਾ ਭਾਰਤ ਤੇ ਪਾਕਿਸਤਾਨ ਵਿਚਕਾਰ ਅਸਲ ਵਿੱਚ ਹੈ ਕੀ? ਦੋਸਤੋ, ਜਦੋਂ ਦਾ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਉਦੋਂ ਤੋਂ modi ਸਰਕਾਰ ਲਗਾਤਾਰ ਕੋਈ ਨਾ ਕੋਈ ਐਕਸ਼ਨ ਲੈ ਰਹੀ ਹੈ ਤੇ ਹੁਣ modi ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹ ਪਾਕਿਸਤਾਨ ਨੂੰ ਜਾਣ ਵਾਲੀ ਨਦੀ ਸਿੰਧੂ ਦਾ ਪਾਣੀ ਰੋਕ ਸਕਣਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਸਿੰਧੂ ਨਦੀ ਬਾਰੇ। ਇਹ ਨਦੀ ਆ ਜਿਹੜੀ ਚੀਨ ਦੇ ਤਿੱਬਤ ਦੇ ਵਿੱਚੋਂ ਚੱਲਦੀ ਆ, ਭਾਰਤ ਦੇ ਕਸ਼ਮੀਰ ਵਿੱਚ ਦੀ ਹੋ ਕੇ ਜਿਹੜੀ ਇਹ ਪਾਕਿਸਤਾਨ ਜਾਂਦੀ ਆ ਤੇ ਫਿਰ ਅਰਬ ਸਾਗਰ ਦੇ ਵਿੱਚ ਡਿੱਗਦੀ ਆ। ਪਾਕਿਸਤਾਨ ਦੇ ਵਿੱਚ ਇਸ ਨਦੀ ਨੂੰ ਰਾਸ਼ਟਰੀ ਨਦੀ ਕਿਹਾ ਜਾਂਦਾ ਹੈ। ਇਹਦੀ ਜਿਹੜੀ ਕੁੱਲ ਲੰਬਾਈ ਆ ਉਹ ਬੱਤੀ ਸੌ ਕਿਲੋਮੀਟਰ ਹੈ। ਹੁਣ ਇਹ ਚੀਨ ਦੇ ਵਿੱਚ ਸਿਰਫ ਦੋ ਪਰਸੈਂਟ ਹੈ ਤੇ ਪੰਜ ਪਰਸੈਂਟ ਜਿਹੜੀ ਭਾਰਤ ਦੇ ਵਿੱਚ ਦੀ ਲੰਘਦੀ ਆ ਤੇ ਬਾਕੀ ਜਿਹੜਾ ਤਰਾਨਵੇਂ ਪਰਸੈਂਟ ਹਿੱਸਾ ਇਹਦਾ ਪਾਕਿਸਤਾਨ ਦੇ ਵਿੱਚ ਆ। ਉੱਨੀ ਸੌ ਸੱਠ ਦੇ ਵਿੱਚ ਭਾਰਤ ਤੇ ਪਾਕਿਸਤਾਨ ਵਿਚਕਾਰ ਇੱਕ ਪਾਣੀਆਂ ਦੀ ਵੰਡ ਨੂੰ ਲੈ ਕੇ ਸਮਝੌਤਾ ਹੋਇਆ ਸੀ, ਜਿਹਦੇ ਵਿੱਚ ਇਹ ਸਹਿਮਤੀ ਹੋਈ ਸੀ ਵੀ ਤਿੰਨ ਦਰਿਆ ਜਿਹੜੇ ਪਾਕਿਸਤਾਨ 'ਚ ਰਹਿਣਗੇ ਤੇ ਦੂਜੇ ਤਿੰਨ ਦਰਿਆ ਜਿਹੜੇ ਭਾਰਤ ਦੇ ਵਿੱਚ ਰਹਿਣਗੇ। ਹੁਣ ਪਾਕਿਸਤਾਨ ਦੇ ਵਿੱਚ ਜਿਹੜਾ ਇੱਕ ਚਨਾਬ ਹੋ ਗਿਆ, ਇੱਕ ਸਿੰਧੂ ਨਦੀ ਹੋ ਗਈ ਤੇ ਨਾਲ ਹੀ ਜਿਹੜਾ ਜਹਿਲਮ ਦਰਿਆ ਹੈ ਉਹ ਪਾਕਿਸਤਾਨ ਦੇ ਵਿੱਚ ਰਹਿਣਗੇ ਤੇ ਇਧਰਲੇ ਆਪਣੇ ਪੰਜਾਬ ਵਾਲੇ ਪਾਸੇ ਇੱਕ ਰਾਵੀ, ਸਤਲੁਜ ਤੇ ਬਿਆਸ, ਇਹ ਤਿੰਨੇ ਦਰਿਆ ਜਿਹੜੇ ਭਾਰਤ ਦੇ ਵਿੱਚ ਰਹਿਣਗੇ। ਇਸ ਤਰੀਕੇ ਨਾਲ ਜਿਹੜੀ ਪਾਣੀਆਂ ਦੀ ਵੰਡ ਹੋਈ ਸੀ। ਦੋਸਤੋ, ਜਿਹੜਾ ਸਤਲੁਜ ਦਰਿਆ ਹੈ ਉਹ ਵੀ ਜਿਹੜਾ ਸਿੰਧੂ ਨਦੀ ਦੇ ਵਿੱਚੋਂ ਨਿਕਲਦਾ ਤੇ ਦੋ ਹੋਰ ਸਹਾਇਕ ਨਦੀਆਂ ਨੇ ਜਿਹੜੀਆਂ ਆ ਸਿੰਧੂ ਨਦੀ ਦੇ ਵਿੱਚੋਂ ਨਿਕਲ ਕੇ ਪਾਕਿਸਤਾਨ ਦੇ ਵਿੱਚ ਜਾਂਦੀਆਂ ਨੇਗੀਆਂ। ਹੁਣ ਜੇ ਆਪਾਂ ਗੱਲ ਕਰੀਏ ਵੀ ਸਿੰਧੂ ਨਦੀ ਦਾ ਪਾਣੀ ਕੀ ਭਾਰਤ ਹੁਣ ਰੋਕ ਸਕਦਾ ਹੈਗਾ? ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜਾ ਇੱਕ ਯੁੱਧ ਹੋਇਆ ਸੀ ਲੌਂਗੇਵਾਲਾ ਦੇ ਵਿੱਚ, ਜਿਹਦੇ ਵਿੱਚ ਪਾਕਿਸਤਾਨ ਦੇ ਤਿੰਨ ਹਜ਼ਾਰ ਸੈਨਿਕ ਮਾਰੇ ਗਏ ਸੀ ਤੇ ਭਾਰਤੀ ਫੌਜ ਦੇ ਇੱਕ ਸੌ ਵੀਹ ਸੈਨਿਕ ਜਿਹੜੇ ਉਹ ਲੜੇ ਸੀਗੇ ਤੇ ਉਦੋਂ ਜਿੱਤ ਜਿਹੜੀ ਭਾਰਤ ਦੀ ਹੋਈ ਸੀ, ਪਰ ਉਦੋਂ ਇਹ ਸਮਝੌਤਾ ਨਹੀਂ ਟੁੱਟਿਆ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਾਰਗਿਲ ਦੇ ਵਿੱਚ ਇੱਕ ਯੁੱਧ ਹੋਇਆ ਸੀਗਾ, ਉਦੋਂ ਵੀ ਜਿਹੜਾ ਪਾਕਿਸਤਾਨੀ ਸੈਨਾ ਨੂੰ ਜਿਹੜਾ ਹਾਰ ਦਾ ਮੂੰਹ ਦੇਖਣਾ ਪਿਆ ਸੀ, ਪਰ ਉਦੋਂ ਵੀ ਜਿਹੜਾ ਇਹ ਸਮਝੌਤਾ ਨਹੀਂ ਟੁੱਟਿਆ। ਫਿਰ ਦੋ ਹਜ਼ਾਰ ਇੱਕ ਦੇ ਵਿੱਚ ਭਾਰਤ ਦੇ ਵਿੱਚ ਜਿਹੜਾ ਹਮਲਾ ਹੋਇਆ ਸ਼ਰਧਾਲੂਆਂ ਤੇ, ਦੋ ਹਜ਼ਾਰ ਛੇ ਦੇ ਵਿੱਚ ਹੋਇਆ, ਦੋ ਹਜ਼ਾਰ ਸਤਾਰਾਂ ਅਮਰਨਾਥ ਯਾਤਰਾ ਵੇਲੇ ਵੀ ਜਿਹੜਾ ਹਮਲਾ ਹੋਇਆ ਤੇ ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਹਮਲਾ ਹੋਇਆ, ਉਦੋਂ ਵੀ ਜਿਹੜਾ ਸਿੰਧੂ ਸਮਝੌਤਾ ਨਹੀਂ ਟੁੱਟਿਆ। ਪਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਸਮਝੌਤਾ ਕਿਉਂ ਟੁੱਟ ਰਿਹਾ, ਇਹਦੇ ਬਾਰੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ। pehalgam ਦੇ ਵਿੱਚ ਇੱਕ ਹਮਲਾ ਹੋਇਆ ਜਿੱਥੇ ਅੱਤਵਾਦੀਆਂ ਨੇ ਤਕਰੀਬਨ ਅਠਾਈ ਬੇਦੋਸ਼ ਲੋਕਾਂ ਨੂੰ ਮਾਰ ਦਿੱਤਾ। ਉਹਦੇ ਵਿੱਚ ਇੱਕ ਨੇਵੀ ਆਫੀਸਰ ਸੀਗਾ ਤੇ ਬਾਕੀ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਅਲੱਗ-ਅਲੱਗ ਸਟੇਟਾਂ ਦੇ ਜਿਹੜੇ ਅਫਸਰ ਸੀਗੇ ਤੇ ਕੁਝ ਆਮ ਬੰਦੇ ਵੀ ਸੀ ਤੇ ਦੋ ਜਿਹੜੇ ਫੋਰਨਰ ਸੀ ਬਾਹਰੋਂ ਆਏ ਸੀ, ਇੱਕ ਨੇਪਾਲ ਦਾ ਸੀ ਤੇ ਇੱਕ ਹੋਰ ਜਿਹੜੀ ਕੰਟਰੀ ਦਾ ਸੀ, ਉਹ ਜਿਹੜੇ ਇੰਡੀਆ ਘੁੰਮਣ ਆਏ ਸੀ ਕਸ਼ਮੀਰ ਦੇ ਵਿੱਚ ਤੇ ਉਹਨਾਂ ਨੂੰ ਵੀ ਜਿਹੜੀ ਆਪਣੀ ਜਾਨ ਗਵਾਉਣੀ ਪਈ। ਜਦੋਂ ਇਹ ਹਮਲਾ ਹੋਇਆ ਉਦੋਂ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ modi ਸਾਊਦੀ ਅਰਬ ਦੇ ਦੌਰੇ ਤੇ ਗਿਆ ਹੋਇਆ ਸੀ, ਪਰ ਜਦੋਂ ਜਾਣਕਾਰੀ ਮਿਲਦੀ ਹੈ ਤਾਂ ਭਾਰਤ ਦੇਸ਼ ਵਾਪਸ ਆ ਜਾਂਦੇ ਨੇ ਤੇ ਆਉਂਦੇ ਹੀ ਕੁਝ ਦੋ ਚਾਰ ਵੱਡੇ ਐਲਾਨ ਕਰਦੇ ਨੇ, ਜਿਨ੍ਹਾਂ ਵਿੱਚੋਂ ਇੱਕ ਐਲਾਨ ਇਹ ਵੀ ਸੀ, ਅਸੀਂ ਪਾਕਿਸਤਾਨ ਨੂੰ ਜਾਂਦੀ ਨਦੀ ਸਿੰਧੂ ਦਾ ਹੁਣ ਪਾਣੀ ਰੋਕਾਂਗੇ। ਤੇ ਦੂਜੇ ਪਾਸੇ ਜਿਹੜਾ ਗੋਦੀ ਮੀਡੀਆ ਉਹ ਵੀ ਲਗਾਤਾਰ ਖਬਰਾਂ ਦਿਖਾ ਰਿਹਾ ਕਿ ਪਾਕਿਸਤਾਨ ਨੂੰ ਜਾਂਦੀ ਨਦੀ ਸਿੰਧੂ ਦਾ ਪਾਣੀ ਹੈ ਜਿਹੜਾ ਉਹ ਰੋਕ ਲਿਆ, ਪਾਕਿਸਤਾਨ ਭੁੱਖਾ ਮਰ ਰਿਹਾ, ਪਾਕਿਸਤਾਨ ਪਾਣੀ ਦੇ ਬਿਨਾਂ ਹੀ ਮਰ ਜੂ। ਪਰ ਅਸਲ ਵਿੱਚ ਦੋਸਤੋ, ਜੇ ਇਹ ਪਾਣੀ ਭਾਰਤ ਸਰਕਾਰ ਨੇ ਰੋਕ ਲਿਆ ਤਾਂ ਬਹੁਤ ਵੱਡਾ ਖਤਰਾ ਵੀ ਪੈਦਾ ਹੋ ਸਕਦਾ ਹੈ। ਪਹਿਲਾ ਨੰਬਰ ਦਾ ਇੱਕ ਬਹੁਤ ਵੱਡਾ ਜਿਹੜਾ ਡੈਮ ਬਣਾਉਣਾ ਪਊਗਾ, ਕਿਉਂਕਿ ਇੰਨਾ ਪਾਣੀ ਸਟੋਰ ਕਰਨਾ ਬਹੁਤ ਜ਼ਿਆਦਾ ਔਖਾ ਹੈਗਾ। ਨਾਲ ਦੀ ਨਾਲ ਹੀ ਜਿਹੜੀ ਨਹਿਰਾਂ ਵੀ ਬਣਵਾਉਣੀਆਂ ਪੈਣਗੀਆਂ, ਜੋ ਕਿ ਇੰਨੇ ਘੱਟ ਸਮੇਂ ਦੇ ਵਿੱਚ ਨਹੀਂ ਬਣ ਸਕਦੀਆਂ। ਨਹੀਂ ਤਾਂ ਜੇਕਰ ਇਹ ਬੰਨ੍ਹ ਟੁੱਟ ਗਿਆ ਤਾਂ ਆਲੇ ਦੁਆਲੇ ਦੀਆਂ ਸਟੇਟਾਂ ਲਈ ਬਹੁਤ ਜ਼ਿਆਦਾ ਖਤਰਾ ਪੈਦਾ ਹੋ ਸਕਦਾ। ਦੂਜੇ ਪਾਸੇ ਹੁਣ ਪਾਕਿਸਤਾਨ ਵਾਲੇ ਪਾਸੋਂ ਵੀ ਜਿਹੜੀ ਬਿਆਨਬਾਜ਼ੀ ਉਹ ਸ਼ੁਰੂ ਹੋ ਗਿਆ। ਸ਼ਾਹਿਦ ਅਫਰੀਦੀ ਜੋ ਪਾਕਿਸਤਾਨ ਦੇ ਕ੍ਰਿਕਟਰ ਨੇ, ਉਹਨਾਂ ਦਾ ਕਹਿਣਾ ਕਿ ਭਾਰਤ ਵਿੱਚ ਜਿਹੜਾ ਇਹ ਹਮਲਾ ਹੋਇਆ ਸੀ ਉਹ ਖੁਦ ਹੀ ਸਰਕਾਰ ਨੇ ਕਰਾਇਆ, ਪਰ ਜਿਹੜਾ ਦੋਸ਼ ਹੈ ਉਹ ਪਾਕਿਸਤਾਨ ਦੇ ਸਿਰ ਮੜ੍ਹ ਦਿੱਤਾ, ਜਦਕਿ ਪਾਕਿਸਤਾਨ ਦਾ ਇਹਦੇ ਵਿੱਚ ਇੱਕ ਪਰਸੈਂਟ ਵੀ ਹੱਥ ਨਹੀਂ ਹੈਗਾ। ਪਰ ਪਾਕਿਸਤਾਨ ਨੇ ਇਹ ਵੀ ਕਿਹਾ ਵੀ ਜੇਕਰ ਸਿੰਧੂ ਨਦੀ ਦਾ ਪਾਣੀ ਰੋਕ ਲਿਆ ਭਾਰਤ ਸਰਕਾਰ ਨੇ ਤਾਂ ਅਸੀਂ ਯੁੱਧ ਕਰਾਂਗੇ ਤੇ ਪਾਣੀ ਦਾ ਯੁੱਧ ਹੋਊਗਾ। ਅਸਲ ਵਿੱਚ ਪਹਿਲਾਂ ਯੁੱਧ ਹੋ ਚੁੱਕੇ ਨੇ, ਉਦੋਂ ਪਾਣੀ ਨਹੀਂ ਰੋਕਿਆ, ਪਰ ਹੁਣ ਜਦੋਂ ਅਚਾਨਕ ਹੀ modi ਨੇ ਇਹ ਐਲਾਨ ਕਰ ਦਿੱਤਾ ਕਿ ਪਾਣੀ ਸਿੰਧੂ ਨਦੀ ਦਾ ਰੋਕਿਆ ਜਾਵੇਗਾ, ਤਾਂ ਹੁਣ ਜਿਹੜਾ ਪਾਕਿਸਤਾਨ ਦੇ ਮਨਾਂ ਦੇ ਵਿੱਚ ਵੀ ਜਿਹੜਾ ਇੱਕ ਕਹਿੰਦੇ ਡਰ ਵੀ ਪੈਦਾ ਹੋ ਗਿਆ ਵੀ ਜੇਕਰ ਪਾਣੀ ਰੋਕ ਦਿੱਤਾ ਤਾਂ ਕਾਫੀ ਜਿਹੜਾ ਪਾਕਿਸਤਾਨ ਦਾ ਹਿੱਸਾ ਉਹ ਸੁੱਕਾ ਹੀ ਰਹਿ ਜਾਵੇਗਾ। ਪਾਕਿਸਤਾਨ ਇੱਕ ਇਹ ਵੀ ਸਵਾਲ ਖੜਾ ਕਰ ਰਿਹਾ ਹੈ ਵੀ ਜੇਕਰ ਪਾਕਿਸਤਾਨ ਦੇ ਬੰਦੇ ਭਾਰਤ ਦੇ ਵਿੱਚ ਘੁਸ ਕੇ ਉਹਨਾਂ ਨੇ ਇਹ ਅੱਤਵਾਦੀ ਹਮਲਾ ਕੀਤਾ ਤਾਂ ਸਾਨੂੰ ਕੋਈ ਨਾ ਕੋਈ ਸਬੂਤ ਦਿਓ। ਇੱਕ ਘੰਟੇ ਤੱਕ ਉੱਥੇ ਫਾਇਰਿੰਗ ਹੁੰਦੀ ਰਹੀ, ਕੋਈ ਪੁਲਿਸ ਵਾਲਾ ਨਹੀਂ ਆਇਆ, ਕੋਈ ਫੌਜ ਵਾਲਾ ਨਹੀਂ ਆਇਆ, ਪਰ ਜਦੋਂ ਅਚਾਨਕ ਹੀ ਉੱਥੇ ਫੌਜ ਪਹੁੰਚਦੀ ਹੈ ਤੇ ਆ ਕੇ ਨਾਲ ਦੀ ਨਾਲ ਹੀ ਜਿਹੜਾ ਦੋਸ਼ ਹੈ ਉਹ ਪਾਕਿਸਤਾਨ ਦੇ ਸਿਰ ਮੜ੍ਹ ਦਿੱਤਾ ਜਾਂਦਾ। ਤਾਂ ਤੁਸੀਂ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹੁਣ ਜਿਹੜੇ ਯੁੱਧ ਦੇ ਆਸਾਰ ਬਣ ਗਏ, ਕੀ ਇਹ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ? ਇਹਦੇ ਵਿੱਚ ਭਾਰਤ ਸਰਕਾਰ ਦੀ ਗਲਤੀ ਹੈ ਜਾਂ ਫਿਰ ਪਾਕਿਸਤਾਨ ਦੀ ਆ?